ਜਫਰਾਂ ਦੇ ਹੁਕ ਮਾਉਂਸਾਰ ਅੱਜ ਜਿਹੜਾ ਸਾਡਾ ਬੱਸ ਸਟੈਂਡ ਦਾ ਉੱਥੇ ਕੱਸ ਆਪਰੇਸ਼ਨ ਕੀਤਾ ਗਿਆ ਜਿਵੇਂ ਕਿ ਬੱਸ ਸਟੈਂਡ ਦੇ ਉੱਤੇ ਬੱਸਾਂ ਦੀ ਚੈਕਿੰਗ ਕੋਈ ਯਾਤਰੀ ਜਾ ਰਹੇ ਨੇ ਕੋਈ ਸ਼ੱਕੀ ਯਾਤਰੀ ਪਾਈਸ ਆਈ ਡੀ ਆਰ ਐਂ ਚੈੱਕ ਕੀਤੇ ਗਏ ਤੇ ਜਿਹੜੇ ਬੱਸ ਸਟੈਂਡ ਦੇ ਉੱਪਰ ਵਹੀਕਲ ਲੱਗੇ ਹੋਏ ਨੇ ਉਹਨਾਂ ਨੂੰ ਚੈੱਕ ਕੀਤਾ ਗਿਆ ਉਹਨਾਂ ਦੇ ਜਿਹੜੇ ਹੈਗੇ ਆ ਆਪਾਂ ਨੰਬਰਾਂ ਦੇ ਉੱਤੋਂ ਉਹਨਾਂ ਨੂੰ ਵਾਹਨ ਆਪਰਾਇਂ ਚੈੱਕ ਕੀਤਾ ਅਤੇ ਉਹਨਾਂ ਦੇ ਜਿਹੜੇ ਕੋਈ ਬਿਨਾ ਨੰਬਰ ਪਲੇਟ ਸੀਗੇ ਉਹਨਾਂ ਨੂੰ ਅਸੀਂ ਥਾਣੇ ਲੈ ਕੇ ਗਏ ਆ ਤਿੰਨ ਵੀ ਵਹੀਕਲਾਂ ਨੂੰ ਪੀ ਉਹਨਾਂ ਦੇਖਾਂਗੇ ਉਹਨਾਂ ਦੇ ਕੌਣ ਹੈਗਾ ਉਹਨਾਂ ਦਾ ਮਾਲਕ ਕੌਣ ਹੈ ਤੇ ਬਾਕੀ ਜਿਹੜਾ ਕੋਈ ਇੱਥੇ ਕੋਈ ਵੈਂਡਰ ਨੇ ਉਹਨਾਂ ਨੂੰ ਪੁੱਛਿਆ ਗਿਆ ਤੁਸੀਂ ਇੱਥੇ ਕੀ ਕਰਦੇ ਹੋ ਕਿੱਥੇ ਰਹਿਣ ਵਾਲੇ ਉਹਨਾਂ ਦੇ ਆਧਾਰ ਕਾਰਡ ਚੈੱਕ ਕੀਤੇ ਗਏ ਕੋਈ ਯਾਤਰੀ ਆ ਜਾ ਰਿਹਾ ਉਹਨਾਂ ਦੇ ਅਸੀਂ ਸ਼ਨਾਖਤੀ ਕਾਰਡ ਵੇਖੇ ਜਿਹੜੇ ਪਾਰਕਿੰਗ ਤੇ ਵਹੀਕਲ ਲੱਗਦੇ ਆ ਜਿਨ੍ਹਾਂ ਦੇ ਕੋਈ ਨੰਬਰ ਨਹੀਂ ਹੈ ਠੇਕੇਦਾਰ ਕਿਉਂ ਨਹੀਂ ਮਨਾ ਕਰਦੇ ਦੇਖੋ ਜੀ ਇਹਨਾਂ ਨੇ ਸਾਰ ਬਾਰ ਵਾਰਨਿੰਗ ਦਿੱਤੀ ਆ ਹੁਣ ਇਸ ਤੋਂ ਬਾਅਦ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਹੋਰ ਕੀ ਕੀ ਕੀਤਾ ਜਾ ਰਿਹਾ ਜੋ ਹਰਦੇਵ ਮੱਤੇ ਨਾ ਯਾਰ 26 ਜਨਵਰੀ ਸ਼ਹਿਰ ਦੇ ਵਿੱਚ ਅਸੀਂ ਇਸ ਤਰ੍ਹਾਂ ਦੇ ਡਰੋਨ ਰਾਈ ਅਸੀਂ ਛੱਤਾਂ ਦੇ ਉੱਪਰ ਜਿਹੜੀ ਪਤੰਗਬਾਜ਼ੀ ਹੋ ਰਹੀ ਹੈ ਉਹਨੂੰ ਦੇਖਿਆ ਕੋਈ ਚਾਈਨਾ ਡੋਰ ਦੇ ਨਾਲ ਪਤੰਗਤ ਨਹੀਂ ਉਡਾ ਰਿਆ ਜਿਵੇਂ ਕਿ ਅਸੀਂ ਪਹਿਲਾਂ ਹੀ 85 ਜਿਹੜੇ ਚਾਈਨਾ ਡੋਰ ਦੇ ਗੱਟੂ ਫੜੇ ਸੀ ਉਹਨਾਂ ਦੀ ਕਾਨੂੰਨੀ ਕਾਰਵਾਈ ਪਰਚਾ ਦਿੱਤਾ ਤੇ ਉਸ ਤੋਂ ਬਾਅਦ ਅਸੀਂ ਹੁਣ ਜਿਹੜੇ ਵੀ ਹੋਰ ਕੋਈ ਇਸ ਤਰ੍ਹਾਂ ਦਾ ਕੋਈ ਸ਼ੱਕੀ ਵਿਅਕਤੀ ਲੱਗਦਾ ਉਹਨੂੰ ਚੈੱਕ ਕਰ ਰਹੇ ਹਾਂ ਸ਼ਹਿਰ ਦੇ ਵਿੱਚ ਨਾਕਾਬੰਦੀ ਕਰਕੇ ਵੀ ਕਾਨੂੰਨੀ ਚੈਕਿੰਗ ਕੀਤੀ ਜਾ ਰਹੀ ਹੈ ਚਫਰਾਂ ਦੇ ਹੁਕਮਾਂ ਅਨਸਾਰ ਅੱਜ ਜਿਹੜਾ ਸਾਡਾ ਬੱਸ ਸਟੈਂਡ ਦਾ ਉੱਥੇ ਬਸਾਂ ਦੀ ਚੈਕਿੰਗ ਕੋਈ ਯਾਤਰੀ ਜਾ ਰਹੇ ਨੇ ਕੋਈ ਸ਼ੱਕੀ ਯਾਤਰੀ ਪਾਈਸ ਆਈ ਡੀ ਆਰ ਐਂ ਚਾ ਕੀਤੇ ਗਏ ਤੇ ਜਿਹੜੇ ਬਸ ਸਟੈਂਡ ਦੇ ਉੱਪਰ ਵਹੀਕਲ ਲੱਗੇ ਹੋਏ ਨੇ ਉਹਨਾਂ ਨੂੰ ਚੈੱਕ ਕੀਤਾ ਗਿਆ ਉਹਨਾਂ ਦੇ ਜਿਹੜੇ ਹੈਗੇ ਆ ਆਪਾਂ ਨੰਬਰਾਂ ਦੇ ਉੱਤੋਂ ਉਹਨਾਂ ਨੂੰ ਵਾਹਨ ਐਪਰਾਇ ਚੈੱਕ ਕੀਤਾ ਅਤੇ ਉਹਨਾਂ ਦੇ ਜਿਹੜੇ ਕੋਈ ਬਿਨਾ ਨੰਬਰ ਪਲੇਟ ਸੀਗੇ ਉਹਨਾਂ ਨੂੰ ਅਸੀਂ ਥਾਣੇ ਲੈ ਕੇ ਗਏ ਆ ਤਿੰਨ ਵੀ ਵਿਕਲਾਂ ਨੂੰ ਵੀ ਉਹਨਾਂ ਦੇਖਾਂਗੇ ਉਹਨਾਂ ਦੇ ਕੌਣ ਹੈਗਾ ਉਹਨਾਂ ਦਾ ਮਾਲਕ ਕੌਣ ਹੈ ਤੇ ਬਾਕੀ ਜਿਹੜਾ ਕੋਈ ਇੱਥੇ ਕੋਈ ਵੈਂਡਰ ਨੇ ਉਹਨਾਂ ਨੂੰ ਪੁੱਛਿਆ ਗਿਆ ਤੁਸੀਂ ਇੱਥੇ ਕੀ ਕਰਦੇ ਹੋ ਕਿੱਥੇ ਰਹਿਣ ਵਾਲੇ ਉਹਨਾਂ ਦੇ ਆਧਾਰ ਖਰਚਾ ਕੀਤੇ ਗਏ ਕੋਈ ਯਾਤਰੀ ਆ ਜਾ ਰਿਹਾ ਉਹਨਾਂ ਦੇ ਅਸੀਂ شناਖਤੀ ਕਾਰਡ ਵੇਰਾ ਦੇਖਿਆ ਜਿਹੜੇ ਪਾਰਕਿੰਗ ਤੇ ਵਹੀਕਲ ਲੱਗਦੇ ਆ ਜਿਨ੍ਹਾਂ ਦੇ ਕੋਈ ਨੰਬਰ ਨਹੀਂ ਆ ਠੇਕੇਦਾਰ ਕਿਉਂ ਨਹੀਂ ਮਨਾ ਕਰਦੇ ਦੇ ਵੇਖੋ ਜੀ ਇਹਨਾਂ ਨੇ ਸਾਰ ਬਾਰ ਵਾਰਨਿੰਗ ਦਿੱਤੀ ਆ ਹੁਣ ਇਸ ਤੋਂ ਬਾਅਦ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਹੋਰ ਕੀ ਕੀ ਕੀਤਾ ਜਾ ਰਿਹਾ ਤੇ ਹਰ ਦੇ ਮੱਦੇਨਜ਼ਰ 26 ਜਨਮ ਸ਼ਹਿਰ ਦੇ ਵਿੱਚ ਅਸੀਂ ਇਸ ਤਰ੍ਹਾਂ ਦੀ ਡਰੋਨ ਰਾਈ ਅਸੀਂ ਛਤਾਂ ਦੇ ਉੱਪਰ ਜਿਹੜੀ ਪਤੰਗਬਾਜ਼ੀ ਹੋ ਰਹੀ ਆ ਉਹਨੂੰ ਦੇਖਿਆ ਕੋਈ ਜਿョ ਕਿ ਅਸੀਂ ਪਹਿਲਾਂ ਹੀ 85 ਜੇ ਚੈਨਾਡੋਰ ਦੇ ਗੱਟੂ ਫੜੇ ਸੀ ਉਹਨਾਂ ਦੀ ਕਾਨੂੰਨੀ ਕਾਰਵਾਈ ਪੱਛਾ ਦਿੱਤਾ ਤੇ ਉਸ ਤੋਂ ਬਾਅਦ ਅਸੀਂ ਹੁਣ ਜਿਹੜੇ ਵੀ ਹੋਰ ਕੋਈ ਇਸ ਤਰ੍ਹਾਂ ਦਾ ਕੋਈ ਸ਼ੱਕੀ ਵਿਅਕਤੀ ਲੱਗਦਾ ਉਹਨੂੰ ਚੈੱਕ ਕਰ ਰਹੇ ਆਂ ਸ਼ਾਇਦ ਵਿੱਚ ਨਾਕਾਬੰਦੀ ਕਰਕੇ ਵੀ ਕਾਨੂੰਨੀ ਚੈਕਿੰਗ ਕੀਤੀ ਜਾ ਰਹੀ ਹੈ ਚਫਰਾਂ ਦੇ ਹੁਕਮਾਂ ਅਨਸਾਰ ਅੱਜ ਜਿਹੜਾ ਸਾਡਾ ਬੱਸ ਸਟੈਂਡ ਦਾ ਉੱਥੇ ਕਾਸ ਆਪਰੇਸ਼ਨ ਕੀਤਾ ਗਿਆ ਜਿਵੇਂ ਕਿ ਬੱਸ ਸਟੈਂਡ ਦੇ ਉੱਤੇ ਬੱਸਾਂ ਦੀ ਚੈਕਿੰਗ ਕੋਈ ਯਾਤਰੀ ਜਾ ਰਹੇ ਨੇ ਕੋਈ ਸ਼ੱਕੀ ਯਾਤਰੀ ਪਾਈ ਸਾਈਡ ਆਰਐਨ ਚਾ ਕੀਤੇ ਗਏ ਤੇ ਜਿਹੜੇ ਬੱਸ ਸਟੈਂਡ ਦੇ ਉੱਪਰ ਵਹੀਕਲ ਲੱਗੇ ਹੋਏ ਨੇ ਉਹਨਾਂ ਨੂੰ ਚੈੱਕ ਕੀਤਾ ਗਿਆ ਉਹਨਾਂ ਦੇ ਜਿਹੜੇ ਹੈਗੇ ਆ ਆਪਾਂ ਨੰਬਰਾਂ ਦੇ ਉੱਤੋਂ ਉਹਨਾਂ ਨੂੰ ਵਾਹਨ ਐਪਰਾ ਹੀ ਚੈੱਕ ਕੀਤਾ ਅਤੇ ਉਹਨਾਂ ਦੇ ਜਿਹੜੇ ਕੋਈ ਬਿਨਾ ਨੰਬਰ ਪਲੇਟ ਸੀਗੇ ਉਹਨਾਂ ਨੂੰ ਅਸੀਂ ਥਾਣੇ ਲੈ ਕੇ ਗਏ ਆ ਤਿੰਨ ਵੀਕਲਾਂ ਨੂੰ ਵੀ ਉਹਨਾਂ ਦੇ ਦੇਖਾਂਗੇ ਉਹਨਾਂ ਦੇ ਕੌਣ ਹੈਗਾ ਉਹਨਾਂ ਦਾ ਮਾਲਕ ਕੌਣ ਹੈ ਤੇ ਬਾਕੀ ਜਿਹੜਾ ਕੋਈ ਇੱਥੇ ਕੋਈ ਵੈਂਡਰ ਨੇ ਉਹਨਾਂ ਨੂੰ ਪੁੱਛਿਆ ਗਿਆ ਤੁਸੀਂ ਇੱਥੇ ਕੀ ਕਰਦੇ ਹੋ ਕਿੱਥੇ ਰਹਿਣ ਵਾਲੇ ਉਹਨਾਂ ਦੇ ਆਧਾਰ ਕਾਰਡ ਚੈੱਕ ਕੀਤੇ ਗਏ ਕੋਈ ਯਾਤਰੀ ਆ ਜਾ ਰਿਹਾ ਉਹਨਾਂ ਦੇ ਅਸੀਂ ਸ਼ਨਾਖਤੀ ਕਾਰਡ ਵੀਰਾਂ ਦੇਖੇ ਜਾ ਜਿਹੜੇ پارکਿੰਗ ਤੇ ਵਹੀਕਲ ਲੱਗਦੇ ਆ ਜਿਨ੍ਹਾਂ ਦੇ ਕੋਈ ਨੰਬਰ ਨਹੀਂ ਆ ਠੇਕੇਦਾਰ ਕਿਉਂ ਨਹੀਂ ਮਨਾ ਕਰਦੇ ਦੇ ਵੇਖੋ ਜੀ ਇਹਨਾਂ ਨੇ ਇਸ ਬਾਰ ਬਾਰ ਵਾਰਨਿੰਗ ਦਿੱਤੀ ਆ ਹੁਣ ਇਸ ਤੋਂ ਬਾਅਦ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਹੋਰ ਕੀ ਕੀ ਕੀਤਾ ਜਾ ਰਿਹਾ ਚੋ ਹਰਦੇ ਮਤੇ ਨਾਲ 26 ਜਨਵਰੀ ਸ਼ਹਿਰ ਦੇ ਵਿੱਚ ਅਸੀਂ ਇਸ ਤਰ੍ਹਾਂ ਦੇ ਡਰੋਨ ਰਾਈਂ ਅਸੀਂ ਛੱਤਾਂ ਦੇ ਉੱਪਰ ਜਿਹੜੀ ਪਤੰਗਬਾਜ਼ੀ ਹੋ ਰਹੀ ਆ ਉਹਨੂੰ ਵੇਖਿਆ ਕੋਈ ਚਾਈਨਾ ਡੋਰ ਦੇ ਨਾਲ ਪਤੰਗ ਤਨੀ ਉਡਾ ਰਿਆ ਜਿਵੇਂ ਕਿ ਅਸੀਂ ਪਹਿਲਾਂ ਹੀ 85 ਜਿਹੜੇ ਚਾਈਨਾ ਡੋਰ ਦੇ ਘਟੂ ਫੜੇ ਸੀ ਉਹਨਾਂ ਦੀ ਕਾਨੂੰਨੀ ਕਾਰਵਾਈ ਪੱচ্চਾ ਦਿੱਤਾ ਤੋ ਉਸ ਤੋਂ ਬਾਅਦ ਅਸੀਂ ਹੁਣ ਜਿਹੜੇ ਵੀ ਹੋਰ ਕੋਈ ਇਸ ਤਰ੍ਹਾਂ ਦਾ ਕੋਈ ਸ਼ੱਕੀ ਵਿਅਕਤੀ ਲੱਗਦਾ ਉਹਨੂੰ ਚੈੱਕ ਕਰ ਰਹੇ ਆ ਸ਼ਹਿਰ ਵਿੱਚ ਨਾਕਾਬੰਦੀ ਕਰਕੇ ਵੀ ਕੰਮ ਦੀ ਚੈਕਿੰਗ ਕੀਤੀ ਜਾ ਰਹੀ ਹੈ ਚਫਰਾਂ ਦੇ ਹੁਕਮਾਂ ਅਨਸਾਰ ਅੱਜ ਜਿਹੜਾ ਸਾਡਾ ਬੱਸ ਸਟੈਂਡ ਦਾ ਉੱਥੇ ਕਸੋ ਆਪਰੇਸ਼ਨ ਕੀਤਾ ਗਿਆ ਜਿਵੇਂ ਕਿ ਬੱਸ ਸਟੈਂਡ ਦੇ ਉੱਤੇ ਬੱਸਾਂ ਦੀ ਚੈਕਿੰਗ ਕੋਈ ਯਾਤਰੀ ਜਾ ਰਹੇ ਨੇ ਕੋਈ ਸ਼ੱਕੀ ਯਾਤਰੀ ਪਾਈ ਸਾਈਡ ਆਰ ਆਈ ਚਾ ਕੀਤੇ ਗਏ ਤੇ ਜਿਹੜੇ ਬੱਸ ਸਟੈਂਡ ਦੇ ਉੱਪਰ ਵਹੀਕਲ ਲੱਗੇ ਹੋਏ ਨੇ ਉਹਨਾਂ ਨੂੰ ਚੈੱਕ ਕੀਤਾ ਗਿਆ ਉਹਨਾਂ ਦੇ ਜਿਹੜੇ ਹੈਗੇ ਆ ਆਪਾਂ ਨੰਬਰਾਂ ਦੇ ਉੱਤੋਂ ਉਹਨਾਂ ਨੂੰ ਵਾਹਨ ਐਪਰਾ ਹੀ ਚੈੱਕ ਕੀਤਾ ਅਤੇ ਉਹਨਾਂ ਦੇ ਜਿਹੜੇ ਕੋਈ ਬਿਨਾ ਨੰਬਰ ਪਲੇਟ ਸੀਗੇ ਉਹਨਾਂ ਨੂੰ ਅਸੀਂ ਥਾਣੇ ਲੈ ਕੇ ਗਏ ਆ ਤਿੰਨ ਵੀਕਲਾਂ ਨੂੰ ਵੀ ਉਹਨਾਂ ਦੇ ਦੇਖਾਂਗੇ ਉਹਨਾਂ ਦੇ ਕੌਣ ਹੈਗਾ ਉਹਨਾਂ ਦਾ ਮਾਲਕ ਕੌਣ ਹੈ ਤੇ ਬਾਕੀ ਜਿਹੜਾ ਕੋਈ ਇੱਥੇ ਕੋਈ ਵੈਂਡਰ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਇੱਥੇ ਕੀ ਕਰਦੇ ਹੋ ਕਿੱਥੇ ਰਹਿਣ ਵਾਲੇ ਉਹਨਾਂ ਦੇ ਆਧਾਰ ਕਾਰਡ ਚੈੱਕ ਕੀਤੇ ਗਏ ਕੋਈ ਯਾਤਰੀ ਆ ਜਾ ਰਿਹਾ ਉਹਨਾਂ ਦੇ ਅਸੀਂ ਸ਼ਨਾਖਤੀ ਕਾਰਡ ਵੀਰਾ ਦੇ ਜਿਹੜੇ ਪਾਰਕਿੰਗ ਤੇ ਵਹੀਕਲ ਲੱਗਦੇ ਆ ਜਿਨ੍ਹਾਂ ਦੇ ਕੋਈ ਨੰਬਰ ਨਹੀਂ ਆ ਠੇਕੇਦਾਰ ਕਿਉਂ ਨਹੀਂ ਮਨਾ ਕਰਦੇ ਦੇ ਵੇਖੋ ਜੀ ਇਹਨਾਂ ਨੇ ਉਸ ਬਾਰ ਬਾਰ ਵਾਰਨਿੰਗ ਦਿੱਤੀ ਆ ਹੁਣ ਇਸ ਤੋਂ ਹੋਰ ਕੀ ਕੀ ਕੀਤਾ ਜਾ ਰਿਹਾ ਤੇ ਹਰ ਦੇ ਮੱਦੇਨਜ਼ਰ 26 ਜਨਵਰੀ ਸ਼ਹਿਰ ਦੇ ਵਿੱਚ ਅਸੀਂ ਇਸ ਤਰ੍ਹਾਂ ਦੀ ਡਰੋਨ ਰਾਈ ਅਸੀਂ ਛੱਤਾਂ ਦੇ ਉੱਪਰ ਜਿਹੜੀ ਪਤੰਗਬਾਜ਼ੀ ਹੋ ਰਹੀ ਹੈ ਉਹਨੂੰ ਦੇਖਿਆ ਕੋਈ ਚਾਈਨਾ ਡੋਰ ਦੇ ਨਾਲ ਪਤੰਗ ਤਰੀ ਉਡਾ ਰਿਹਾ ਜਿਵੇਂ ਕਿ ਅਸੀਂ ਪਹਿਲਾਂ ਹੀ 85 ਇਹ ਚਾਈਨਾ ਡੋਰ ਦੇ ਗੱਟੂ ਫੜੇ ਸੀ ਉਹਨਾਂ ਦੀ ਕਾਨੂੰਨੀ ਕਾਰਵਾਈ ਪੱcza ਦਿੱਤਾ ਤੇ ਉਸ ਤੋਂ ਬਾਅਦ ਅਸੀਂ ਹੁਣ ਜਿਹੜੇ ਵੀ ਹੋਰ ਕੋਈ ਇਸ ਤਰ੍ਹਾਂ ਦਾ ਕੋਈ ਸ਼ੱਕੀ ਵਿਅਕਤੀ ਲੱਗਦਾ ਉਹਨੂੰ ਚੈੱਕ ਕਰ ਰਹੇ ਹਾਂ ਸ਼ਹਿਰ ਵਿੱਚ ਨਾਕਾਬੰਦੀ ਕਰਕੇ ਵੀ ਕਰਾਈ ਚੈਕਿੰਗ ਕੀਤੀ ਜਾ ਰਹੀ ਹੈ